ਭੈਣਾਂ ਆਈਆਂ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਤੇ ਇਹਨਾਂ ਦਾ ਬਹੁਤ ਧੰਨਵਾਦ, ਜਿਹੜੀਆਂ ਵਿਚਾਰੀਆਂ ਸਵੇਰ ਤੋਂ ਲੱਗੀਆਂ ਹੋਈਆਂ। ਜਿਹੜੀ ਮਤਲਬ ਆਪਾਂ ਕਹਿ ਦਿੰਦੇ ਹਾਂ ਨਾ ਵੀ ਦਮ ਲੈਂਦੇ ਆ, ਦਮ ਲੈਣ ਵਾਲਾ ਵੀ 1% ਨਹੀਂ ਸਾਡੀਆਂ ਬੁੜੀਆਂ 'ਚ। ਇੰਨਾ ਹੌਸਲਾ ਅੱਜ ਮਤਲਬ ਪਿੰਡ ਨੂੰ ਸਾਫ਼ ਸਫਾਈ ਕਰਨ ਦੇ ਵਿੱਚ ਬਹੁਤ ਸਾਰਿਆਂ ਨਾਲੋਂ ਵੱਡਾ ਸਾਡੀਆਂ ਬੁੜੀਆਂ ਦਾ ਸਹਿਯੋਗ ਹੈ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਸਵੇਰ ਦੀਆਂ, ਨਾ ਕਿਸੇ ਨੂੰ ਚਾਹ ਦੀ, ਨਾ ਪਾਣੀ ਦੀ, ਨਾ ਕਿਸੇ ਰੋਟੀ ਟੁੱਕ ਦੀ, ਸਵੇਰ ਤੋਂ ਲੱਗੀਆਂ ਹੋਈਆਂ ਵਿਚਾਰੀਆਂ।
ਇਹ ਸਾਰੀ ਫਿਰ ਨਹੀਂ ਕਰ ਰਹੇ ਹੋ ਆਪਣੇ?
ਫਿਰਨੀ ਵੀ ਕਰਾਂਗੇ ਜਿਵੇਂ ਜਿਵੇਂ ਬਾਈ, ਇਸ ਤੋਂ ਬਾਅਦ ਅਸੀਂ ਵਾਰਡਾਂ ਦੀ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਵਾਰਡਾਂ ਦੀ ਸਫਾਈ ਕਰਾਵਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਮਤਲਬ ਪ੍ਰੋਬਲਮਾਂ ਹੈਗੀਆਂ ਨੇ ਸਾਰੀਆਂ ਸੋਲਵ ਕਰਾਂਗੇ।
ਕੰਮ ਹੋਣ ਲੱਗ ਗਏ ਹੁਣ ਜੇ ਆਪਾਂ ਕਹਿ ਲਈਏ ਸਰਪੰਚ ਨਵਾਂ ਬਣਿਆ ਸੀ ਬਾਈ, ਹਨਾ?
ਕੰਮ ਬਾਈ ਜੇ ਆਪਾਂ ਮੰਨੀਏ ਨਾ, ਕੰਮ ਜਿਹੜੇ ਆਪਾਂ ਆਪ ਕਰ ਸਕਦੇ ਹਾਂ ਉਹ ਤਾਂ ਕਰ ਸਕਦੇ ਹਾਂ ਨਾ, ਜਿਹੜੇ ਸਰਕਾਰਾਂ ਦੇ ਹੈ ਉਹ ਸਰਕਾਰਾਂ ਨੂੰ ਆਪਾਂ ਬਾਅਦ ਚੋਂ ਬਲੇਮ ਕਰਾਂਗੇ, ਪਹਿਲਾਂ ਆਪਾਂ ਆਪ ਕਰੀਏ। ਜੇ ਆਪਾਂ ਆਪ ਕਰਨ ਜੋਗੇ ਹੈਗੇ ਆ ਤਾਂ ਆਟੋਮੈਟਿਕਲੀ ਹੈ ਉਹਨਾਂ ਨੂੰ ਤਾਂ ਆਉਣਾ ਹੀ ਪੈਣਾ, ਮਜਬੂਰੀ ਹੈ ਉਹਨਾਂ ਦੀ।
ਤੇ ਬਈ ਤੁਸੀਂ ਆਪ ਵੀ ਲੱਗੇ ਪਏ ਹਨਾ ਸੱਟਣ ਨਾਲ।
ਬਾਈ ਦੇਖੋ, ਜੇ ਕੋਈ ਵੀ ਕੰਮ ਹੈ ਤਾਂ ਸਾਡਾ ਪਹਿਲਾ ਫਰਜ਼ ਹੁੰਦਾ ਹੈ ਵੀ ਆਪ ਕਰੋ। ਇਹਨਾਂ ਨਾਲ ਮੈਂ ਵਾਅਦਾ ਕੀਤਾ ਸੀ, ਆਹ ਬੁੜੀਆਂ ਬੈਠੀਆਂ ਸਾਡੀਆਂ ਸਾਰੀਆਂ, ਬੰਦੇ ਬੈਠੇ ਆ, ਮੈਂ ਇਹਨਾਂ ਨੂੰ ਕਿਹਾ ਸੀ ਵੀ ਜਿਹੜਾ ਕੰਮ ਹੋਊਗਾ ਤੁਹਾਡੇ ਨਾਲ ਰਲ ਕੇ ਕਰਾਂਗੇ, ਠੀਕ ਹੈ।
ਕਿਆ ਬਾਤ।
ਆਪਾਂ ਬੋਲ ਪਕਾਉਣ 'ਤੇ ਲੱਗੇ ਹੋਏ ਆ, ਆਪਾਂ ਨੂੰ ਹੋਰ ਕੁਛ ਨਹੀਂ। ਇਹਨਾਂ ਨੇ ਮੇਰੇ ਵੀ ਇਹਨਾਂ ਨੇ ਬੋਲ ਪਕਾਏ ਤੇ ਹੁਣ ਇਹਨਾਂ ਦੇ ਬੋਲ ਪਕਾਉਣੇ ਆ।
ਤੇ ਬਾਈ ਕਿੱਡਾ ਕੁ ਸੁਪਨਾ ਆਪਣੇ ਪਿੰਡ ਨੂੰ ਜਾਂ ਲੈਵਲ ਤੇ ਬਣਾਉਣਾ?
ਗੁਰੂ ਸਾਹਿਬ ਕਿਰਪਾ ਕਰੇ ਬਾਈ, ਠੀਕ ਹੈ। ਅੱਜ ਦਾ ਤੁਸੀਂ ਸਾਫ਼ ਸਫਾਈ ਤੇ, ਇਸ ਤੋਂ ਬਾਅਦ ਤੁਸੀਂ ਸਾਡੇ ਨਾਲ ਮੰਨ ਲਓ ਪਿੰਡ ਦੀ ਮਿਸਾਲ ਦਿਆ ਕਰੋਗੇ ਵੀ ਯਾਰ ਨੰਗਲ ਵਰਗਾ ਪਿੰਡ ਬਣਾਓ।
ਸੁਪਨਾ ਬਾਈ ਦਾ ਤੁਹਾਡੇ ਸਾਰੇ ਦਾ।
ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰੇ ਪਿੰਡ ਦਾ ਸੁਪਨਾ ਬਾਈ। ਅਸੀਂ 40-50 ਸਾਲ ਤੋਂ ਐ ਮੰਨ ਲਓ ਮੇਰੇ ਹਿਸਾਬ ਨਾਲ ਵੀ ਸਾਰੇ ਜ਼ਿਲ੍ਹੇ ਚੋਂ ਪਿੱਛੇ ਆ।
ਹੂੰ
ਸਾਡੇ ਪਿੰਡ ਨੂੰ ਜਿਹੜੀ ਪੰਚਾਇਤ ਸੀ, ਠੀਕ ਹੈ ਜੀ, ਇਹ ਕਹਿੰਦੇ ਆ 50 ਸਾਲ ਤੋਂ, ਕਿਉਂਕਿ ਮੇਰੀ ਤਾਂ 30 ਕੁ ਸਾਲ ਦੀ ਉਮਰ ਹੈ, ਇਹ ਸਾਰੇ ਕਹਿੰਦੇ ਆ ਵੀ ਸਾਨੂੰ ਕੋਈ ਬਣੀ ਨਹੀਂ ਗੱਲ, ਪਰ ਹੁਣ ਗੁਰੂ ਸਾਹਿਬ ਕਿਰਪਾ ਕਰੇ ਚਾਂਦੀ ਬਣਾ ਦੇ।
ਹੂੰ ਤੇ ਬਈ ਜਿਹੜਾ ਨਸ਼ਿਆਂ ਤੇ ਤੁਸੀਂ ਕੀਤਾ ਉਹ ਵੀ ਤੁਹਾਡੀ ਗੱਲ ਹੋ ਰਹੀ ਹੈ ਥਾਂ ਥਾਂ ਨਾ, ਨਸ਼ਾ ਦਾ ਜਿਹੜਾ ਸਕੰਜਾ ਕੱਸਿਆ।
ਉਹ ਬਈ ਜੀ ਐਂ ਆ, ਦੇਖੋ ਉਹ ਅੱਜ ਤੋਂ ਨਹੀਂ, ਮੈਂ ਪਹਿਲਾਂ ਤੋਂ ਕਰ ਰਿਹਾ।
ਹੂੰ ਹੂੰ
ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਸ਼ੁਰੂ ਤੋਂ ਨਸ਼ਿਆਂ ਦੇ ਖਿਲਾਫ ਹਾਂ ਤੇ ਅੱਗੇ ਵੀ ਇੱਕ ਨਾ ਜਿਵੇਂ ਸਾਡੇ ਵਿਰੋਧੀ ਧਿਰ ਕਹਿੰਦੀ ਹੁੰਦੀ ਸੀ ਇਹ ਤਾਂ ਜੀ ਵੋਟਾਂ ਵਾਸਤੇ ਕਰਦਾ, ਹੁਣ ਕਿਹੜਾ ਮੈਂ ਹਟ ਗਿਆ।
ਹੂੰ ਹੂੰ
ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਜੇ ਮੈਂ ਵੋਟਾਂ ਵਾਸਤੇ ਕਰਦਾ ਤੁਸੀਂ ਵੀ ਕਰਕੇ ਦੇਖੋ ਨਾ, ਮਾੜਾ ਜਿਹਾ ਚਲਾਓ ਤਾਂ ਸਹੀ ਕੰਮ, ਪਤਾ ਲੱਗੇ ਵੀ ਇਹਦੇ 'ਚ ਕਿੰਨੀ ਪ੍ਰੋਬਲਮ ਹੈ, ਕਿੰਨਾ ਕੁ ਕਿਵੇਂ ਹੈ, ਦੁੱਖ ਸੁੱਖ ਦਾ ਫਿਰ ਪਤਾ ਲੱਗਦਾ ਬਾਈ, ਰਾਹ ਪਏ ਤੋਂ ਜਾਂ ਵਾਹ ਪਏ ਤੋਂ, ਠੀਕ ਹੈ।
ਹੂੰ
ਗੱਲਾਂ ਕਰਨੀਆਂ ਸੌਖੀਆਂ ਨੇ, ਗੁਰੂ ਸਾਹਿਬ ਕਿਰਪਾ ਕਰੇ। ਨਸ਼ਾ ਤਾਂ ਹੁਣ ਸਾਡੇ ਪਿੰਡ ਦੇ ਵਿੱਚ ਨਾ ਮਾਤਰ ਹੈ, ਹੈਗਾ ਨਾ ਮਾਤਰ ਹੈ, ਪਰ ਜਿਹੜੀ ਗੰਦਗੀ ਸੀ ਉਸ 'ਤੇ ਅਸੀਂ ਸਫਾਈ ਕਰਨ 'ਤੇ ਲੱਗੇ ਹੋਏ ਹਾਂ।
ਹੂੰ ਗੰਦਗੀ ਹੈਗੀ ਆ, ਗੰਦਗੀ ਨੂੰ
ਗੁਰੂ ਸਾਹਿਬ ਕਿਰਪਾ ਕਰਨ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਡਾ ਨੰਗਲ ਪਿੰਡ ਦੀ ਮਿਸਾਲ ਦਿਆ ਕਰੋਗੇ ਵੀ ਠੀਕ ਹੈ ਯਾਰ ਨੰਗਲ ਪਿੰਡ ਹੈਗਾ।
ਕੀ ਕਹੋਗੇ, ਸਫਾਈ ਹੋ ਰਹੀ ਹੈ ਵੱਡੀ ਹਨਾ ਤੁਹਾਡੇ ਗਿਣਤੀ 'ਚ ਅੱਜ ਬੁੜੀਆਂ?
ਅੱਜ ਬਾਈ ਰੇਸ਼ਮ ਸਿੰਘ ਜਿੰਦੇ ਸਰਪੰਚ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈਗਾ। ਸਾਰੀਆਂ ਮਾਈਆਂ, ਬੀਬੀਆਂ, ਭੈਣ ਭਾਈ ਸਫਾਈ ਦੇ ਵਿੱਚ ਜੁਟੇ ਹੋਏ ਨੇਗੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂਗੇ, ਕਿਉਂਕਿ ਅੱਜ ਨਗਰ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰਾ ਨਗਰ ਹੀ ਪਿੰਡ ਦੀ ਚਾਰ ਚਾਰ ਚੁਫੇਰੋਂ ਫਿਰਨੀ ਦਾ ਸਾਫ ਸਫਾਈ ਕਰ ਰਿਹਾ ਹੈਗਾ। ਅਸੀਂ ਸਰਪੰਚ ਦਾ ਦੁਬਾਰਾ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੱਗਦਾ ਪਿੰਡ ਦੀ ਨੁਹਾਰ ਬਦਲੂਗੀ ਬਾਈ ਆਇਆ?
ਬਿਲਕੁਲ ਬਦਲੂ ਜੀ, ਜਿਵੇਂ ਬਾਈ ਨੂੰ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟੀਵੇਟ ਰਹਿੰਦਾ ਹੈਗਾ, ਦੇਖ ਹੀ ਰਹੇ ਹੋ ਤੁਸੀਂ, ਤੇ ਉਵੇਂ ਅੱਜ ਨਾਲ ਰਲ ਕੇ ਖੁਦ ਚੱਲ ਕੇ ਦੇਖ ਸਕਦੇ ਹੋ, ਨਾਲ ਸਾਫ ਸਫਾਈ 'ਚ ਲੱਗਿਆ ਹੋਇਆ ਬਾਈ।
ਖੁਦ ਕੰਮ ਕਰ ਰਿਹਾ।
ਬੇਟ ਮਨਜੀਤ ਕੌਰ, ਸਰਪੰਚ ਰੇਸ਼ਮ ਸਿੰਘ ਜਿੰਦਾ। ਅਸੀਂ ਸਾਰੇ ਪਿੰਡ ਦੀ ਸਫਾਈ ਕਰ ਰਹੇ ਹਾਂ। ਸਾਡੀਆਂ ਭੈਣਾਂ ਜਿਹੜੇ ਨਰੇਗਾ ਵਾਲੀਆਂ ਬੀਬੀਆਂ ਨੇ, ਬਹੁਤ ਸਹਿਯੋਗ ਦੇ ਰਹੀਆਂ ਨੇ। ਅਸੀਂ ਧੰਨਵਾਦ ਇਹਨਾਂ ਦਾ ਕਰਦੇ ਹਾਂ। ਬਾਕੀ ਸਿਰੇ ਸਾਡਾ ਜਿਹੜਾ ਵਾਟਰ ਬਾਕਸ ਆ, ਉਹਦੇ ਬਹੁਤ ਗੰਦਾ ਪਾਣੀ ਆ ਰਿਹਾ। ਮੇਰੇ ਬੀਬੀਆਂ ਭੈਣਾਂ ਉੱਥੇ ਵੀ ਲੱਗ ਰਹੀਆਂ ਨੇ, ਅਸੀਂ ਉਸ ਦੀ ਵੀ ਸਫਾਈ ਕਰਾ ਰਹੇ ਹਾਂ। ਜਿਵੇਂ ਸਾਡੇ ਸਰਪੰਚ ਸਾਹਿਬ ਦਾ ਸੁਪਨਾ, ਅਸੀਂ ਨਰੇਗਾ ਵਾਲੇ ਅਫਸਰ ਵੀ, ਪਿੰਡ ਵੀ ਅਸੀਂ ਸਹਿਯੋਗ ਦੇ ਕੇ ਖੁਸ਼ ਹਾਂ। ਧੰਨਵਾਦ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨੰਗਲ ਕਲਾਂ ਪ੍ਰਧਾਨ ਤੇਜਾ ਮਨਜੀਤ ਡਕੌਂਦਾ ਦੀ ਅਗਵਾਈ ਹੇਠ ਪ੍ਰਧਾਨਗਿਰੀ ਕਰ ਰਿਹਾ ਨੰਗਲ ਕਲਾਂ ਦੀ। ਮੈਂ ਬਾਈ ਰੇਸ਼ਮ ਜਿੰਦੇ ਦੇ ਨਾਲ, ਸੁਫਨੇ ਦੇ ਨਾਲ, ਜਿੰਨੇ ਮੇਰੇ ਵਰਕਰ ਆ ਯੂਨੀਅਨਾਂ ਦੇ, ਸਾਰਿਆਂ ਨੂੰ ਨਾਲ ਲਾ ਕੇ ਸਫਾਈ ਕਰ ਰਿਹਾ। ਦੂਜੀ ਮੇਰੇ ਮਾਤਾ, ਕੋਈ ਭੈਣ ਆ, ਕੋਈ ਚਾਚੀ ਆ, ਕੋਈ ਮਾਸੀ ਆ, ਇਹਨਾਂ ਦਾ ਬਹੁਤ ਸਹਿਯੋਗ ਆ ਪੰਚਾਇਤ ਨੂੰ। ਪੰਚਾਇਤ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਪਹਿਲੀ ਵਾਰ ਸਾਡੇ ਪਿੰਡ ਦੇ ਵਿੱਚ ਇਹ ਕੰਮ ਹੋ ਰਿਹਾ, ਕਦੇ ਸਾਡੇ ਪਿੰਡ 'ਚ ਕੰਮ ਨਹੀਂ ਹੋਇਆ। ਸਾਡੇ ਸਾਰਾ ਪਿੰਡ ਦਾ ਕੰਮ ਅਧੂਰਾ ਪਿਆ ਹੈ। ਪਾਈਪ ਲਾਈਨਾਂ ਖਰਾਬ ਹੋ ਰਹੀਆਂ ਟੂਟੀ ਦੀਆਂ, ਉਹਨਾਂ ਦਾ ਕੰਮ ਚੱਲੀ ਜਾਂਦਾ ਜੀ। ਬਾਰਡਰ ਵਾਸਤੇ ਡੱਗੀਆਂ ਸਫਾਈ ਕਰੀ ਜਾਂਦੀਆਂ ਨੇ, ਇਹ ਮਾਤਾ ਉੱਥੇ ਵੀ ਜਾਂਦੀਆਂ ਨੇ।
ਲੱਗਦਾ ਵੀ ਜਿੱਦਣ ਦਾ ਬਾਈ ਜਿੰਦਾ ਬਣਿਆ ਸਰਪੰਚ ਵੀ ਕੰਮ ਹੋਈ ਜਾਂਦੇ ਆ?
ਪੂਰੇ ਵਧੀਆ, ਬਹੁਤ ਵਧੀਆ ਕੰਮ ਹੋਈ ਜਾਂਦੇ ਆ ਜੀ। ਪਿੰਡ ਦੇ ਨਰੇਗਾ ਦਾ ਸਕੀਮ ਇਹਨਾਂ ਨੂੰ ਲਿਆਈ ਰੱਖਦਾ ਮਾਤਾ ਨੂੰ ਵਿਚਾਰੀਆਂ ਨੂੰ। ਸਿਆਲ ਦਾ ਮਹੀਨਾ ਕਿਹੜਾ ਜਾਂਦਾ ਬਾਹਰ ਨਿਕਲਦਾ, ਢਿੱਡ ਦਾ ਕਰਕੇ ਹਰੇਕ ਬੰਦਾ ਦਿਹਾੜੀ ਕਰਕੇ ਕੰਮ ਕਰਕੇ ਖਾਂਦੀਆਂ ਵਿਚਾਰੀਆਂ। ਸਾਰਾ ਦਿਨ ਕੰਮ ਕਰਦੀਆਂ, ਇੱਧਰ ਉੱਡਦੀਆਂ ਕਦੇ ਇੱਧਰ ਉੱਡਦੀਆਂ, ਘਰੇ ਵੀ ਆਪਦੇ ਭੱਜਦੀਆਂ ਰੋਟੀ ਟੁੱਕ ਪਕਾਉਣ, ਫਿਰ ਵਿਚਾਰੀਆਂ ਕੰਮ ਤੇ ਟਾਈਮ ਤੇ ਆਉਂਦੀਆਂ ਨੇ। ਬਾਈ ਰੇਸ਼ਮ ਜਿੰਦੇ ਦਾ ਬਹੁਤ ਸਾਥ ਦੇ ਰਹੀਆਂ, ਬਾਕੀ ਸਾਰੀ ਪੰਚਾਇਤ ਦਾ ਸਾਥ ਆ ਜੀ।